ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਟੌਪ ਕੁਆਲਿਟੀ ਦੀਆਂ ਕੱਟੀਆਂ ਤੇ ਦੋ ਆ ਗਈਆਂ ਹੀਫਰ ਵੱਛੀਆਂ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਫਾਰਮ ਚੋਂ ਬਣਾ ਰਹੇ ਆ। ਵਧੀਆ ਬਾਈ ਦਾ ਫਾਰਮ ਆ, ਬਹੁਤ ਸੋਹਣਾ ਖੇਤਾਂ 'ਚ ਬਾਈ ਦਾ ਫਾਰਮ ਬਣਾਇਆ ਵਗਾ। ਵਿੱਚ ਕੁਛ ਤਾਂ ਗਾਵਾਂ ਰੱਖਦਾ ਤੇ ਕੁਛ ਮੱਝਾਂ ਰੱਖਦਾ। ਚੰਗਾ ਕੰਮ ਕਾਰ ਆ ਬਾਈ ਦਾ ਦੁੱਧ ਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਆਪਣੇ ਫਾਰਮ ਦੀਆਂ ਦੋ ਵੱਛੀਆਂ ਤੇ ਤਿੰਨ ਕੱਟੀਆਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਦਰਸ਼ਨ ਸਿੰਘ। ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਬਾਈ।
ਤਹਿਸੀਲ ਬਾਈ?
ਤਹਿਸੀਲ ਤਪਾ ਬਾਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਹੁਣ?
ਨੇੜੇ ਪਿੰਡ ਬਾਈ ਧਨੌਲਾ ਰਹਿ ਜਾਂਦਾ ਤੇ ਧੌਲਾ ਟਰਾਈਡੈਂਟ ਫੈਕਟਰੀ ਤੇ ਨੇੜੇ ਗੁਰਦੁਆਰਾ ਹੰਡਿਆਇਆ ਅੜੀਸਰ ਸਾਹਿਬ ਗੁਰਦੁਆਰਾ ਰਹਿ ਜਾਂਦਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
76963 ਬਾਈ, 34639। ਇੱਕ ਹੋਰ ਆ ਬਾਈ, 99158 44046।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਵੱਛੀਆਂ ਤੋਂ ਸ਼ੁਰੂ ਕਰੀਏ ਜਾਂ ਪਹਿਲੇ ਨੰਬਰ ਵਾਲੀ ਕੱਟੀ ਦੀ ਕਰ ਦਈਏ ਫਿਰ?
ਪਹਿਲੇ ਨੰਬਰ ਵਾਲੀ ਕੱਟੀ ਦੀ ਕਰ ਦੇ ਬਾਈ।
ਕਿੰਨੀ ਉਮਰ ਦੀ ਆ ਗਈ ਬਾਈ?
ਉਹ ਬਾਈ ਕੱਟੀ ਹੈਗੀ ਆ 6.5 ਮਹੀਨਿਆਂ ਦੀ ਕੱਟੀ ਆ।
6.5 ਮਹੀਨਿਆਂ ਦੀ। ਤੇ ਬਾਈ ਸੀਮਨ ਡਿਟੇਲ ਹੈਗੀ ਆ ਸਾਰੀਆਂ?
ਹਾਂ ਬਾਈ, ਸੀਮਨ ਡਿਟੇਲ ਹੈਗੀ ਆ।
ਠੀਕ ਆ, ਦੱਸੋਗੇ ਜਾਂ ਫਿਰ ਕਿ ਫੋਨ ਤੇ?
ਹਾਂ ਹਾਂ ਬਾਈ, ਆਪਾਂ ਵੀਡੀਓ 'ਚ ਹੀ ਦੱਸ ਦਿੰਨੇ ਆ।
ਠੀਕ ਹੈ ਬਾਈ।
ਹਾਂ।
ਬਾਕੀ ਚਾਰ ਥਣ ਆ ਬਾਈ, ਕੋਈ ਫੋੜ ਸੰਗ ਨਹੀਂ, ਥਣ ਬਹੁਤ ਚੰਗਾ। ਮਦਰਾਂ ਦਾ ਕੀ ਰਿਕਾਰਡ ਸੀ ਬਾਈ ਪਹਿਲਾਂ ਤਾਂ ਮਦਰਾਂ?
ਉਹ ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਆ, ਇਹ ਬਾਈ ਆਪ ਕੋਹੀਨੂਰ ਦੀ ਆ।
ਠੀਕ ਆ ਬਾਈ।
ਹਾਂ।
ਤੇ ਕਿੰਨਾ ਕੁ ਰਿਕਾਰਡ ਜੀ?
ਇਹਦੀ ਮਾਂ ਥੱਲੇ ਹੈਗਾ ਬਾਈ 18-19 ਲੀਟਰ ਦੁੱਧ ਖੁੱਲਾ ਡੁੱਲਾ।
ਠੀਕ ਹੈ ਬਾਈ। ਬਾਕੀ ਚੜਾਈ ਚੜੂਈ ਬਹੁਤ ਆ ਹਨਾ ਬੱਚਾ ਜਿਵੇਂ ਉਸ ਹਿਸਾਬ ਨਾਲ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ ਬਾਈ, ਨਾਲੋਂ ਹੀ ਸਿੰਗ ਮੋੜੂਗਾ ਬੱਚਾ। ਤੇ ਮਾੜਾ ਜਿਹਾ ਇੱਧਰ ਨੂੰ ਕਰਿਓ ਬਾਈ, ਆਪਾਂ ਦਿਖਾਈਏ ਥਣ ਜਿਸ ਮਾਰ ਕੇ।
ਥਣ ਚਾਰ ਹੀ ਆ ਬਾਈ।
ਥਣ ਬਾਈ ਕਹਿੰਦਾ ਬਾਈ ਚਾਰ ਆ, ਕੋਈ ਫੋੜ ਸੰਗ ਨਹੀਂ, ਸਹੀ ਗੱਲ ਆ। ਝੋਲੀ ਬਹੁਤ ਚੰਗੀ ਆ ਗਈ ਨਾ।
ਹਾਂ, ਤੋਰ ਦੇ ਸੀ।
ਖੋਲ ਦੋ ਬਾਈ ਮਾੜੀ, ਤੋਰੇ ਖੋਲ ਕੇ। ਕੱਦ ਬਾਈ ਉਮਰ ਦੇ ਹਿਸਾਬ ਨਾਲ ਚੰਗਾ ਗਾ। ਬਾਕੀ ਕੋਈ ਬਾਈਆਂ ਦਾ ਜੇ ਗੱਲ ਕਰੀਏ ਵਪਾਰ ਦਾ ਕੰਮ ਨਹੀਂ ਆ।
ਇਹ ਹਾਂ, ਕੋਹੀਨੂਰ ਦੀ ਆ ਬਾਈ ਇਹ।
ਪਤਲੇ ਪਿੰਡੇ ਚ ਆ ਗਈ ਨਾ। ਠੀਕ ਹੈ ਬਾਈ, ਕੋਹੇ ਨੂਰ ਦੀ ਆ ਬਾਈ ਕਹਿੰਦਾ ਬਾਈ ਖੁਦ। ਤੇ ਸਿੰਗਾਂ ਦਾ ਕੁਆਲਿਟੀ ਬਹੁਤ ਚੰਗੀ ਆ ਗਈ, ਪਤਲੇ ਪਿੰਡੇ ਚ ਆ ਗਈ, ਡਰਦੀ ਆ ਥੋੜਾ
ਇਹ ਬਾਈ ਇੱਕ ਥਾਵੇਂ ਖੜੀਆਂ ਨੇ।
ਠੀਕ ਆ ਬਾਈ।
ਹਾਂ।
ਵੀ ਥੋੜਾ ਘੱਟ ਛੱਡਦੇ ਆ ਬਾਈ ਯਾਰ।
ਬਸ ਜੇ ਮੱਝ ਥੱਲੇ ਛੱਡਦੇ ਆ ਜਾਂ ਇਦੂੰ ਬਾਅਦ ਇਹਨਾਂ ਦੀ ਛੋਟੀ ਖੁਰਲੀ ਉੱਥੇ ਹੀ ਬੰਨ੍ਹ ਦਿੰਦੇ ਆ ਦੁਬਾਰੇ ਫੇਰ।
ਠੀਕ ਹੈ ਬਾਈ।
ਉਹਦਾ ਕਰਕੇ ਐਂ ਕਰਦੀਆਂ ਨੇ।
ਤੇ ਇਹਦਾ ਮੁੱਲ ਕੀ ਰਹੂਗਾ ਫਿਰ ਦੇਣ ਲੈਣ?
ਇਹਦਾ ਮੁੱਲ ਦੇਣ ਲੈਣ ਬਈ ਇਹ 25,000 ਦੀ ਦੇ ਦਿਆਂਗੇ ਆਪਾਂ।
25,000 ਦੀ?
ਹਾਂ।
ਹੋ ਜੂ ਥੋੜਾ ਘਣਾ ਮਾਣ ਤਾਣ?
ਉਹ ਕੋਈ ਨਹੀਂ ਬਈ, ਮੌਕੇ ਤੇ ਮਾੜਾ ਤਗੜਾ ਮਾਣ ਤਾਨ ਹੋ ਜਾਊਗਾ।
ਠੀਕ ਹੈ ਬਾਈ। ਅੱਗੇ 2 ਨੰਬਰ ਤੇ ਬਾਈ, ਇਹ ਕਿੰਨੀ ਉਮਰ ਦੀ ਆ ਗਈ?
ਝੋਲੀ ਬੜੀ ਕਮਾਲ ਆ ਹਨਾ ਇਹਦੀ?
ਹਾਂ ਬਈ।
ਇਹ ਕਿੰਨੀ ਕੁ ਉਮਰ ਦੀ ਆ ਬਾਈ?
ਇਹ ਵੀ ਬਾਈ ਇੰਨੀ ਕੁ ਹੈਗੀ, ਇਹ ਬਸ ਮੰਨ ਲਾ ਉਹ ਤੋਂ 10-12 ਦਿਨ ਛੋਟੀਆਂ ਨੇਗੀਆਂ।
ਠੀਕ ਹੈ ਬਾਈ।
ਹਾਂ।
ਵੀ ਥੋੜਾ ਥੋੜਾ ਫਰਕ ਹੀ ਆ ਦੋਨਾਂ ਦਾ।
ਹਾਂ।
ਠੀਕ ਹੈ ਬਾਈ।
6 ਮਹੀਨਿਆਂ ਦੇ ਲਵੇ ਨੇਗੀਆਂ ਬਾਈ।
ਸਿੰਗ ਮੈਂ ਕਿਹੜਾ ਲੱਗ ਗਈ ਹਨਾ ਮੋੜਨ ਨਾਲ।
ਹਾਂ, ਇਹ ਜਮਾ ਸਹੀ ਸਹੀ ਫੀਡ ਤੇ ਪਲੀਆਂ ਹੋਈਆਂ ਨੇ ਬਾਈ, ਆਪਾਂ ਕੱਖ ਕੁੱਖ ਘੱਟ ਹੀ ਪਾਇਆ ਇਹਨਾਂ ਨੂੰ।
ਠੀਕ ਹੈ ਬਾਈ, ਚੰਗੀ ਮਤਲਬ ਕਿ ਖੁਰਾਕ ਤੇ ਦੁੱਧ ਬਾਅਦ ਤੇ ਪਾਲੀਆਂ ਵੀਆਂ।
ਦੁੱਧ ਦੱਧ ਵਧੀਆ ਸਰਦੇ ਰਹੇ। ਹਾਂ,
ਤੇ ਬਾਈ ਇਹ ਕੱਟੀ ਦਾ ਮੁੱਲ ਕੀ ਰਹਿਣਾ?
ਇਹਦਾ ਬਾਈ ਜੋੜੇ ਹੀ ਦੇ ਦਾਂਗੇ ਆਪਾਂ, ਇਹ ਇੱਕੋ ਟੀਕੇ ਦੀਆਂ ਨੇ ਬਾਈ ਸੱਚ। ਇਹ ਜਿਹੜੇ ਦੋਨੇ ਕੱਟੀਆਂ ਖੜੀਆਂ ਨੇ, ਇਹ M29 ਦੀਆਂ ਨੇ। ਹਾਂ, ਦੋਨੇ ਕੱਟੀਆਂ।
ਠੀਕ ਹੈ। ਤੇ ਚਾਰ ਥਣ ਆ ਬਾਈ, ਇਹਦੇ ਵੀ ਕੋਈ ਫੋੜ ਸੰਗ ਨਹੀਂ। ਜਿਹੜੀ ਯਾਰ ਇਹ ਝੋਲੀ ਆ, ਮੈਂ ਕਹਿਣਾ ਮੁਸ਼ਕਲ ਨਹੀਂ ਲੱਗਦੀ ਹਨਾ।
ਹਾਂ, ਝੋਲੀ ਤਾਂ ਬਾਈ ਬਹੁਤ ਆ, ਥੱਲਿਓਂ ਦੇਖ ਲੈ ਤੂੰ।
ਸਹੀ ਗੱਲ ਆ, ਲੈ ਚੈੱਕ ਕਰੋ ਬਾਈ, ਕਿਆ ਬਾਤ ਆ। ਤੇ ਮੁੱਲ ਫਿਰ ਜੋੜੇ ਦਾ ਇਕੱਠੇ ਹੋਊਗਾ?
ਇਹ ਜੋੜਾ ਦੇ ਦਿਆਂਗੇ ਬਾਈ ਆਪਾਂ ਜੇ ਕੋਈ ਲਊ।
ਠੀਕ ਆ। ਅੱਗੇ 3 ਨੰਬਰ ਆ ਗਈ, ਇਹ ਕਿੰਨੀ ਕੁ ਉਮਰ ਦੀ ਆ ਗਈ? ਇਹ ਵੀ ਇੰਨੀ ਕੁ ਦੀ?
ਇਹ ਵੀ ਇੰਨੇ, ਇਹ ਵੀ ਬਾਈ 10 6 ਮਹੀਨਿਆਂ ਤੋਂ ਕੋਈ 10 12 ਦਿਨ ਛੋਟੀ ਆ, ਕੋਈ ਵੱਡੀ ਆ ਬਸ।
ਠੀਕ ਹੈ ਬਾਈ।
ਹਾਂ, ਹਾਂ, ਇਹ ਵੀ M29 ਦੇ, ਦੋਨੇ M29 ਦੀਆਂ ਨੇ ਬਾਈ।
ਪਿੱਠ ਪੁੜਿਆਂ ਦੀ ਚੜਾਈ ਭਲੀ ਕਮਾਲ ਆ ਹਨਾ। ਠੀਕ ਹੈ ਬਾਈ। ਚੰਗੇ ਬਾਈ ਦੇ ਦੱਸਣ ਮੁਤਾਬਕ ਸੀਮਨਾਂ ਦੀਆਂ ਬਾਈ, ਬਾਕੀ ਸਿੰਗਾਂ ਦੀ ਕੁਆਲਿਟੀ ਆ।
ਬਸ ਇੰਨਾ ਕੁ ਜ਼ਰੂਰ ਆ ਵੀ ਇੱਕ ਥਾਵੇਂ ਖੜੀਆਂ ਨੇ, ਤੋਰੇ ਦਾ ਕਰਕੇ ਬਈ ਐਂ ਕਰਦੀਆਂ ਨੇ।
ਠੀਕ ਹੈ ਵੀ ਤੋਰਦੇ ਨਹੀਂ ਜ਼ਿਆਦਾਤਰ, ਕਿਉਂਕਿ ਬਾਈ ਇੱਥੇ ਸੈਟਅਪ ਆ ਬਾਈ ਦਾ ਫਾਰਮ ਦਾ, ਅੰਦਰ ਹੀ ਰੱਖਦਾ ਬਾਈ ਕਹਿੰਦਾ, ਮਤਲਬ ਕਿ ਜਦੋਂ ਧਾਰਾਂ ਧੂਰਾਂ ਚੋਣੀਆਂ ਉਦੋਂ ਛੱਡ ਲਈਦੀਆਂ ਨਹੀਂ ਬਸ ਛੱਡਦੇ।
ਹਾਂ, ਥਾਣ ਚਾਰ ਚਾਰ ਹੀ ਆ ਬਈ। ਇਹ ਦੋਨੇ ਬਈ M29 ਦੀ ਆ ਗਈਆਂ, ਉਹ ਕੋਹੀਨੂਰ ਦੀ ਆ ਗਈ।
ਥਣ ਚਾਰ ਆ, ਝੋਲੀ। ਠੀਕ ਹੈ ਬਾਈ। ਤੇ ਹੁਣ ਜੇ ਗੱਲ ਕਰੀਏ ਬਾਈ ਇਹਨਾਂ ਦੇ ਮੁੱਲ ਦੀ, ਤਿੰਨਾਂ ਦਾ ਕੀ ਮੁੱਲ ਰਹਿਣਾ?
ਉਹਦਾ ਤਾਂ ਬਈ ਪਹਿਲੇ ਨੰਬਰ ਵਾਲੇ ਦਾ 25,000 ਆ। ਇਹ ਦੋਨੇ ਕੱਟੀਆਂ ਜਿਹੜੀਆਂ M29 ਦੀਆਂ ਨੇ, ਇਹ ਆਪਾਂ 40,000 ਦਾ ਜੋੜਾ ਦੇ ਦਿਆਂਗੇ ਬਈ।
40,000 ਦਾ ਹੋ ਜੂ ਮਾਨਤਾਨ?
ਹਾਂ, ਆਪਾਂ ਮਾਨਤਾਨ ਹੋ ਜੂ, ਆਪਾਂ ਬਈ ਬਾਹਲਾ ਮੁੱਲ ਨਹੀਂ ਕਰਿਆ ਹਨਾ।
ਠੀਕ ਹੈ ਬਾਈ।
ਹਾਂ, ਟੀਕਾ ਜਿਹੜਾ ਕਹਿਤਾ ਬਈ ਉਹੀ ਹੋਊ।
ਬਾਈ ਕਹਿੰਦਾ ਬਾਈ ਦੋਵੇਂ। ਠੀਕ ਹੈ ਬਾਈ। ਬਾਈ ਕਹਿੰਦਾ 40,000 ਦੀਆਂ ਦੋਨੇ ਦੇ ਦਿਆਂਗੇ ਤੇ ਉਹ 25,000 ਦੀ ਇਕੱਲੀ।
ਹਾਂ,
ਤੇ ਜੇ ਮੰਨ ਕੇ ਚੱਲੋ ਕੋਈ ਵੀਰ ਕਈ ਵਾਰ ਇਕੱਠੀਆਂ ਲੈਣ ਦੀ ਚਾਹਵਾਨ ਹੁੰਦਾ, ਫਿਰ ਉਹ ਜਿਹਾ
ਫੇਰ ਬਈ ਆਪਾਂ ਹੋ ਜਾਂਦਾ ਮਾਨਤਾਨ ਵਧੀਆ ਕਰ ਦਿਆਂਗੇ।
ਠੀਕ ਹੈ ਬਾਈ। ਤੇ ਅੱਗੇ 3 4 ਨੰਬਰ ਤੇ ਬੱਚਾ।
ਇਹ ਬਈ ਗਾਂ ਜਿਹੜੀ ਆ ਗਾਂ ਦੀ ਬੱਸੀ ਆ ਹਨਾ, ਇਹ ਗਾਂ ਤਾਂ ਹੋ ਖੜੀ ਹੈਗੀ ਜਿੱਥੇ ਉਹ ਬੰਦਾ ਪੱਠੇ ਪਾਈ ਜਾਂਦਾ, ਪਰ ਇਹਦਾ ਬਈ ਸਾਨੂੰ ਆਪਾਂ ਝੂਠ ਬੋਲੀਏ ਤੇ ਟੀਕੇ ਦਾ ਨਹੀਂ ਪਤਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ
ਝੋਲੀ ਇਹਦੀ ਬੜੀ ਕਮਾਲ ਆ ਗਈ ਹੈ ਨਾ।
ਹਾਂ, ਉਹ ਬੱਸੀ ਚੰਗੀ ਆ।
ਫੋਰ ਸਾਂਗ ਨਹੀਂ ਬਾਈ ਹੈਗੀ ਕੋਈ, ਥਣ ਝੋਲੀ ਦੀ ਸਾਫ ਸੁਥਰੀ ਆ। ਫੇਸ ਵਗੈਰਾ ਆਪਾਂ ਚੈੱਕ ਕਰਾਉਣੇ ਬਾਈ, ਕਰਾਈ ਮਾੜਾ ਜਿਹਾ ਇੱਧਰ ਨੂੰ।
ਇਹਦੀ ਮਾਂ ਥੱਲੇ ਹੈਗਾ ਬਈ 35 ਲੀਟਰ ਦੁੱਧ।
ਠੀਕ ਹੈ ਬਾਈ।
ਹਾਂ, ਕੱਦ ਕਾਠ ਬਹੁਤ ਹੈ ਜੀ ਮਾਂ ਦਾ।
ਬਾਕੀ ਫੇਸ ਵਗੈਰਾ ਬੜਾ ਚੰਗਾ ਆ ਗਿਆ ਹਨਾ। ਸਹੀ ਗੱਲ ਆ ਬਾਈ, ਰੰਗ ਰੂਪ ਪ੍ਰਿੰਟ ਵਗੈਰਾ ਸੁਨੱਖਪਣਾ ਬੱਚੇ ਦੀ ਗੱਲ ਕਰੀਏ ਫੁੱਲ ਆ। ਬਾਕੀ ਚੰਗੀ ਖੁਰਾਕ ਤੇ ਬਾਈਆਂ ਦੇ ਸਾਂਭੇ ਵੇ। ਕੱਦ ਕਾਠ ਦੱਸਦੇ ਆ ਕਿ ਨਹੀਂ ਬਾਈ, ਸਰੀਰ ਦੱਸਦੇ ਆ, ਖੁਰਾਕ ਖਾਧੀ ਦਾ ਪਤਾ ਤਾਂ ਅਸਰ ਲੱਗ ਹੀ ਜਾਂਦਾ ਨਾ।
ਹਾਂ,
ਤੇ ਇਹਦਾ ਬਾਈ ਬੱਚੇ ਦਾ ਕੀ ਮੁੱਲ?
ਇਹਦਾ ਵੀ ਜੋੜਾ ਬਈ ਜਿਹੜਾ ਇੱਕ ਆ ਬੱਸੀ ਆ ਨਾਲ, ਇਹਦਾ ਰਿਕਾਰਡ ਸਾਨੂੰ ਪਤਾ ਹੈ 40 120 ਦੀ ਆ ਬਈ ਇਹ ਤਾਂ।
ਠੀਕ ਆ। ਝੋਲੀ ਮੈਂ ਕਹਿਣਾ ਥਣ ਹੀ ਬੜਾ ਚੰਗਾ ਆ ਗਿਆ ਬਾਈ ਹਨਾ, ਗੱਬਣਾ ਨਾਲ ਦਾ ਥਣ ਆ ਗਿਆ।
ਹਾਂ, ਇਹਦੇ ਟੀਕੇ ਦਾ ਸਾਨੂੰ ਪਤਾ ਬਈ, ਇਹ 40 120 ਦੀ ਆ, ਉਹ ਟੀਕੇ ਦਾ ਆਪਾਂ ਨੂੰ ਪਤਾ ਨਹੀਂ।
ਠੀਕ ਆ ਬਾਈ।
ਬੱਸੀ ਇਹਦਾ ਵੀ ਬੂਥ ਬਾਅਦ ਚੈੱਕ ਕਰਾ ਦੇ ਵੀ ਬਹੁਤ ਬਰੀਡ ਆ।
ਕਰਾ ਦਿੰਨੇ ਆ ਬਾਈ, ਇੱਕ ਮਿੰਟ ਆਪਾਂ ਬੂਥ ਵੀ ਚੈੱਕ ਕਰਵਾਉਣੇ ਆ। ਫੇਸ ਦੇਖੋ ਯਾਰ, ਬੜਾ ਪਿਆਰਾ ਆ ਗਿਆ ਨਾ, ਬੂਥੀ ਦੇਖੋ ਬੜੀ ਕਮਾਲ ਆ ਗਈ।
ਹਾਂ ਬਈ, ਪੂਰੀ ਸਨੱਖ ਪਣੇ ਵਾਲੀ ਬੱਸੀ ਆ ਬਈ।
ਚਮਕ ਬਹੁਤ ਆ, ਪ੍ਰਿੰਟ ਨਾ ਜੇ ਗੱਲ ਕਰੀਏ ਬਹੁਤ ਚੰਗਾ ਆ ਗਿਆ ਦੋਵਾਂ ਦਾ।
ਇਹ ਵੀ ਇੰਨੇ ਨੇ ਬਈ, ਇਹ ਵੀ 6-7 6-6 ਮਹੀਨੇ 6.5 6 ਮਹੀਨੇ ਦੀਆਂ ਬੱਸੀਆਂ ਨੇ ਇਹ।
ਠੀਕ ਹੈ ਬਾਈ।
ਹਾਂ,
ਤੇ ਇਹਦੀ ਮਦਰ ਦਾ ਰਿਕਾਰਡ ਕੀ ਸੀ ਬਾਈ?
ਉਹਦੀ ਮਾਂ ਦਾ ਤਾਂ ਹੈਗਾ ਬਈ 35 ਲੀਟਰ, ਉਹ ਖੜੀ ਆ ਵੱਡੇ ਕੱਦ ਵਾਲੀ, ਉਹ ਨਾਲ ਖੜੀ ਆ, ਇਹਦੀ ਮਾਂ ਥੱਲੇ ਹੈਗਾ 32 33 ਲੀਟਰ ਦੁੱਧ।
ਠੀਕ ਹੈ ਬਾਈ।
ਹਾਂ, ਆਹ ਦੋਨੇ ਖੜੀਆਂ ਨੇ ਮਾਵਾਂ ਵੀ।
ਬਾਕੀ ਚੜਾਈਆਂ ਚੜੂਈਆਂ ਬਾਈ ਚੈੱਕ ਕਰਵਾਓ। ਮਾਵਾਂ ਵੀ ਆਪਾਂ ਬਾਈ ਤੁਹਾਨੂੰ ਦਿਖਾ ਦਿੰਨੇ ਆ, ਆਹ ਖੜੀਆਂ ਇਹਨਾਂ ਦੀਆਂ ਮਾਵਾਂ ਦੋਵਾਂ ਦੀਆਂ। ਤੇ ਮੁੱਲ ਬਾਈ ਫਿਰ ਜੋੜੇ ਦੇ ਕੀ ਰਹੂ ਇਹਨਾਂ ਦਾ?
ਇਹ ਜੋੜੇ ਦਾ ਬਈ ਮੁੱਲ 50,000 ਰੁਪਇਆ। ਹਾਂ, ਮਾਨਤਾਨ ਕਰ ਦਿਆਂਗੇ ਬਈ, ਕੋਈ ਗੱਲ ਨਹੀਂ।
50,000 ਹੋ ਜੂ ਮਾਨਤਾਨ ਥੋੜਾ ਘਣਾ? ਠੀਕ ਹੈ ਬਾਈ।
ਕੋਈ ਬਾਈ ਫੋੜ ਸੰਗ ਨਹੀਂ, ਪੰਜਾਂ ਬੱਚਿਆਂ ਦੇ ਕੋਈ ਫੋੜ ਸੰਗ ਨਹੀਂ, ਚਾਰ ਤੁਹਾਨੂੰ ਥਣ ਮਿਲਣਗੇ ਕਿ ਨਹੀਂ ਬਾਈ?
ਚਾਰ ਚਾਰ ਥਣ ਮਿਲਣਗੇ।
ਤੇ ਦੰਦਾਂ ਦਾ ਹਜੇ ਖੀਰੀ ਹੋਣੀ।
ਇਹ ਤਾਂ ਕੱਚੀ ਨੇ ਬਈ ਹਜੇ।
ਬੱਚੇ ਆ ਇਹ ਤਾਂ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਪੰਜਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।